ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਆਪਾਂ ਨੇ ਕੱਪੜੇ ਕੁੱਪੜੇ ਧੋ ਦਿੱਤੇ ਨੇ, ਪੋਚਾ ਝਾੜੂ ਸੁਖਮਨ ਹੋਰਾਂ ਨੇ ਕਰ ਦਿੱਤਾ ਸੀ। ਹੁਣ ਤਾਂ ਦੁਪਹਿਰ ਦੇ 12 ਵੱਜ ਗਏ। ਟਾਈਮ ਤਾਂ, ਕੰਮ ਤਾਂ ਸਾਨੂੰ ਬਹੁਤ ਟਾਈਮ ਹੋ ਗਿਆ ਨਿਬੇੜਿਆਂ ਨੂੰ। ਤੇ ਸੌਦਾ ਮੰਗਾਇਆ ਸੀਗਾ ਤੇ ਬੋਰੀ ਦੇਖ ਲਓ, ਲਿਆ ਕੇ ਨਾ ਵਿਚਾਲੇ ਸਿੱਟਤੀ। ਤੁਸੀਂ ਸੋਚਦੇ ਹੋਵੋਗੇ ਅੱਜ ਵੀ ਆਪਣੀ ਸਕੂਟਰੀ, ਮੋਟਰਸਾਈਕਲ, ਉਹ ਵੀ ਦਿਖਾਉਣਾ ਤੁਹਾਨੂੰ। ਸਕੂਟਰੀ ਕੱਢਤੀ ਇੱਥੋਂ, ਮੋਟਰਸਾਈਕਲ ਕੱਢ ਲਿਆ ਤੇ ਦਰਵਾਜ਼ਾ ਸੁੰਨਾ ਸੁੰਨਾ ਹੋ ਗਿਆ। ਇਹ ਖੰਡ ਦੀ ਬੋਰੀ ਮੰਗਾਈ ਸੀ। ਕਈ ਚੀਜ਼ਾਂ ਮੰਗਾਉਣ ਵਾਲੀਆਂ, ਸੌਦਾ ਪੱਤਾ। ਬਹੁਤ ਟਾਈਮ ਹੋ ਗਿਆ ਇੱਥੇ ਲਿਆਂਦੇ ਪਏ ਨੂੰ। ਮੈਂ ਧੁੱਪੇ ਪੈ ਗਈ ਬਿੰਦ ਕੁ ਕੰਮ ਕਰਕੇ। ਜੀਰਾ, ਬੇਸਣ, ਤੇਲ, ਹਲਦੀ, ਕਈ ਚੀਜ਼ਾਂ ਲਿਆਉਣ ਵਾਲੀਆਂ ਸੀ, ਆਪਾਂ ਨੇ ਮੰਗਾਈਆਂ ਨੇਗੀਆਂ। ਉਹ ਤਾਂ ਦਿਖਾਉਣੇ, ਸਰਦਾਰ ਜੀ ਆਪਦਾ ਕੰਮ ਕਰਦੇ ਨੇ। ਕੰਮ ਅਸੀਂ ਬਹੁਤ ਟਾਈਮ ਦੇ ਕੀਤੇ ਨੇ ਇੱਥੇ। ਪਹਿਲਾਂ ਪਾਪਾ ਉਹਨਾਂ ਨਾਲ ਗੱਲਾਂ ਕਰੀ ਗਏ, ਫਿਰ ਸੁਖਮਨ ਹੋਰਾਂ ਨੇ ਚਾਹ ਕਰ ਲਈ ਨੇ, ਡੈਡੀ ਉਹ ਧੋਂਦੇ ਸੀਗੇ ਗੱਡੀ, ਮੋਟਰਸਾਈਕਲ, ਸਕੂਟਰੀ, ਸਾਰਾ ਕੁਝ ਧੋਂਦੇ ਨੇਗੇ। ਤੇ ਅੱਜ ਪਤਾ ਨਹੀਂ ਕਿਵੇਂ ਇਰਾਦਾ ਕੱਢਿਆ ਸੰਦ ਸੰਦੇੜਾ ਧੋਣ ਦਾ, ਗੱਡੀ ਧੋਂਦੇ ਨੇਗੇ। ਇੱਧਰ ਗੱਡੀ ਧੋ ਰਹੇ ਨੇ। ਪਾਣੀ ਤੋਂ ਵਿਹੜਾ ਕੱਚਾ ਗਾ, ਗਾਰਾ ਹੁੰਦਾ ਤੇ ਪੰਪ ਨਾਲ ਹੀ ਧੋਂਦੇ ਨੇ, ਝੋਲੇ ਨਾਲ। ਉਹ ਖੜੀ ਆ ਸਕੂਟਰੀ, ਮੋਟਰਸਾਈਕਲ। ਮਤਲਬ ਮੇਰੀ ਲੇਟੀ ਨਾ ਭਿਉਣ, ਚੱਕ ਕੇ ਪਰਾਂ ਧਰ ਦੇਣਗੇ ਫਿਰ। ਹਜੇ ਮੈਂ ਧੁੱਪੇ ਪੈ ਗਈ, ਮੁੜ ਕੇ ਸਿਰ ਵਾਹੁਣ ਨੂੰ ਜੀ ਨਹੀਂ ਕਰਿਆ, ਕੰਮ ਧੰਦਾ ਜਿਹਾ ਕਰਕੇ ਧੁੱਪੇ ਪੈ ਗਈ। ਇੱਧਰ ਆਪਣੇ ਮੱਝਾਂ ਨੇ ਮੇਲ ਰੱਖਿਆ ਆਪਾਂ ਨੇ ਕੰਮ ਸਾਰਾ। ਮੋਟੋ ਖੜੀ ਆ ਆਪਣੀ ਮੋਟੋ। ਤੇ ਇੱਧਰ ਹਜੇ ਕੱਖ ਕੁੱਖ ਪਾਏ ਨਹੀਂ, ਫੇਰ ਪਾਉਣਗੇ ਸੰਦ ਸੰਦੇੜਾ ਧੋ ਕੇ। ਇਹ ਪੈਟਰੋਲ ਵਾਲੀ ਝੋਲੀ ਆ।
ਮਾਸੀ ਮਿਲਾ ਦਵਾਈ ਲੈ ਕੇ ਵੀ ਆ ਗਈ। ਮੈਂ ਜਦੋਂ ਮਾਸੀ ਗਈ ਸੀ, ਉਰੋਂ ਹੀ ਪਈ ਆਂ। ਮਾਸੀ ਭੀਖੀ ਤੋਂ ਦਵਾਈ ਲੈ ਕੇ ਆ ਗਈ। ਹੁਣ ਤਾਂ ਜਾਣ ਆਉਣ ਹੀ ਲੱਗਦਾ ਅੱਧੇ ਪੌਣੇ ਘੰਟੇ ਚ। ਹੋਰ ਆਇਆ ਤਾਂ ਕਿਸੇ ਦੀ ਗੱਡੀ, ਮੈਂ ਕਿਹਾ ਮਾਸੀ ਹੈ, ਇਹ ਤਾਂ ਹੋਰ ਗੱਡੀ ਆਈ ਹੈ ਕਿਸੇ ਦੀ। ਤਾਂ ਹੋਰ ਆ ਕਿਸੇ ਦੀ ਗੱਡੀ। ਪਤਾ ਨੀ ਕਿਹਦੀ ਗੱਡੀ ਹੈ, ਕੋਈ ਆਇਆ ਇਹਨਾਂ ਦੇ। ਮਾਸੀ ਦਵਾਈ ਲੈਣ ਗਈ, ਉਹ ਤਾਂ ਹੁਣ ਗਈ ਆ, ਪਰ ਅੱਧਾ ਘੰਟਾ ਹੋ ਗਿਆ। ਪਤਾ ਨਹੀਂ ਕਿਹਦੀ ਗੱਡੀ ਖੜੀ ਆ ਬਾਹਰ ਚ ਆਪਣੇ। ਲੋ ਜੀ, ਆਪਾਂ ਹੁਣ ਸਿਰ ਵਾਹੁਣਾ ਹੈਗਾ। ਬਸ ਉਹੀ ਗੱਲ ਆ ਨਾ, ਕੰਮ ਜਿਹਾ ਕਰਕੇ ਧੁੱਪੇ ਪਾਪਾ ਆ ਗਏ, ਮੈਂ ਉੱਥੇ ਹੀ ਬੈਠ ਜਿਹੀ ਗਈ ਤੇ ਪਾਪਾ ਵਗ ਗਿਆ, ਮੈਂ ਬਿੰਦ ਪੈ ਗਈ ਹਨਾ, ਚਾਹ ਪੀ ਲਈ ਜਵਾਕਾਂ ਨੇ। ਮੈਂ ਤਾਂ ਹਜੇ ਚਾਹ ਚੂਹ ਵੀ ਨਹੀਂ ਪੀਤੀ। ਮੈਂ ਕਿਹਾ ਮੈਂ ਤਾਂ ਭਈ ਰੋਟੀ ਸਾਰਿਆਂ ਨੂੰ ਮਗਰੋਂ ਖਾਧੀ ਹੈ, ਮੈਂ ਕਿਹਾ ਮੈਂ ਤਾਂ ਪੀਣੀ ਨਹੀਂ ਹੈਗੀ। ਤੁਸੀਂ ਪੀ ਲਓ। ਹੁਣ ਨਾ ਗਾਜਰਾਂ ਚੀਰਦੇ ਆਂ। ਪਹਿਲਾਂ ਤਾਂ ਮੈਂ ਵਾਹੁਣੀ ਆ ਸਿਰ, ਤੇ ਕੱਲ੍ਹ ਦੀਆਂ ਪੱਟੀਆਂ ਪਈਆਂ ਨੇ ਗਾਜਰਾਂ ਤੇ ਕੀਚੜ ਵੱਜ ਜਾਂਦਾ ਗਾਜਰਾਂ ਦਾ। ਹੁਣ ਨਹੀਂ ਤਾਂ ਮੈਂ ਚਾਹ ਪੀਨੀ ਆ, ਨਹੀਂ ਮੈਂ ਸਿਰ ਵਾਹੁਣੀ ਆ। ਸਿਰ ਨਹੀਂ ਵਾਹਿਆ ਅੱਜ ਤੇ 12 ਵੱਜ ਗਏ, ਤੇ 12 ਵੱਜ ਗਏ ਨੇਗੇ। ਸਿਰ ਸੁਰ ਵਾਹੁਣੇ ਆਂਗੇ ਆਪਾਂ। ਸਿਰ ਨੰਗਾ ਕਰਨ ਨੂੰ ਜੀ ਨਹੀਂ ਕਰਦਾ, ਠੰਡ ਲੱਗਦੀ ਹੈਗੀ। ਇਹਦੀ ਸੁੱਚ ਖਰਾਬ ਹੈ, ਨਾ ਤੇ ਇਹਦੀ ਸੁੱਚ ਪੈਂਦੀ ਹੈ। ਕੀ ਹੋ ਗਿਆ, ਚੱਲਦੀ ਨਹੀਂ ਸੁੱਚ। ਕਦੇ ਕਦੇ ਤਾਂ ਪਹਿਲੀ ਵਾਰ ਚ ਹੀ ਚੱਲ ਜਾਂਦੀ ਹੈ, ਕਦੇ ਕਦੇ ਕਈ ਕਈ ਵਾਰਾਂ ਚ ਚੱਲਦੀ ਹੈ। ਚਲੋ ਜੀ, ਆਪਾਂ ਕੰਮ ਕਰ ਲਈਏ, ਫਿਰ ਮਿਲਦੇ ਆਂਗੇ। ਸਿਰ ਵਾਹ ਲਈਏ, ਸਬਜ਼ੀ ਸੁਬਜ਼ੀ ਕੱਟ ਲਈਏ। ਹਜੇ ਖੰਡ ਵਾਲੀ ਬੋਰੀ ਮੈਥੋਂ ਘੜੀਸੀ ਨਹੀਂ ਗਈ। ਮੈਂ ਹਜੇ ਮੈਂ ਘੜੀਸੂੰਗੀ, ਪੱਕਾ ਥਾਵੇਂ ਨਾ ਬੋਰੀ ਪਾਟ ਜੂਗੀ। ਜਿਹੜੇ ਪੱਥਰ ਤੇ ਤਾਂ ਬੋਰੀ ਪਾਟਦੀ ਨਹੀਂ, ਆਹ ਇੱਟਾਂ ਦੇ ਫਰਸ਼ ਤੇ ਨਾ ਘੋਲੂਆ ਪਾਇਆ ਹੋਇਆ ਤੇ ਘਿਸਰ ਕੇ ਬੋਰੀ ਪਾਟਦੀ ਹੈ। ਇਹਨਾਂ ਨੂੰ ਧੋ ਲੈਣ ਦੋ ਸੰਦ ਆਪਦੇ, ਸਕੂਟਰੀ, ਮੋਟਰਸਾਈਕਲ, ਗੱਡੀ ਧੋਂਦੇ ਨੇ। ਉਦੋਂ ਬਾਅਦ ਵਿੱਚ ਮੈਂ ਧੋ ਕੇ ਧਰਾਉਂਗੀ, ਫਿਰ ਆਪਾਂ ਢੋਲੀ ਦੇ ਵਿੱਚ ਪਾ ਲਾਂਗੇ। ਚਲੋ ਜੀ, ਮੈਂ ਸਿਰ ਵਾਹ ਲਾਂ, ਚਾਹ ਪੀ ਲਾਂ, ਹੋ ਗਈ ਗਰਮ ਮੇਰੀ, ਫਿਰ ਮਿਲਦੇ। ਲੋ ਜੀ, ਆਪਣਾ ਮਸਾਲਾ ਭੁੱਜੀ ਜਾਂਦਾ ਗਾ, 2:15 ਹੋ ਗਏ। ਫਿਰ ਮੈਂ ਕਿਹਾ ਉਧਰ ਮੱਝਾਂ ਕੰਨੀ ਵਗ ਜਾਂਗੇ ਹਨਾ। ਤੇ ਭੈਣਾਂ ਕਹਿੰਦੀਆਂ ਤੁਸੀਂ ਹਰੀ ਮਿਰਚ ਪਾਇਆ ਕਰੋ, ਹਰੀ ਮਿਰਚ ਪਾਉਣੇ ਆ ਜੀ। ਕੀ ਆ, ਕਦੇ ਨਾ ਪਾਈਏ, ਮੈਨੂੰ ਚੱਕਣ ਦੀ ਘੋਲ ਹੋ ਜਾਂਦੀ ਹੈ। ਉਧਰੋਂ ਮੈਂ ਤੜਕਾ ਧਰ ਲਿਆ, ਉਧਰੋਂ ਵਿਆਹ ਨੇ ਬੋਲ ਮਾਰ ਲਿਆ। ਭਾਜੀ ਵੰਡਦੇ ਫਿਰਦੀਆਂ ਤੇ ਭੈਣਾਂ। ਭਾਜੀ ਕੀ ਭਾਜੀ ਇਕੱਠੀ ਪਿਆ, ਆਹ ਡੱਬਾ ਭਰਿਆ ਪਿਆ, ਆਹ ਭਰਿਆ ਪਿਆ, ਆਹ ਹੋ ਗਿਆ, ਪਤਾ ਹੀ ਨਹੀਂ ਉਹ ਚ ਆਹ ਚ ਪਿਆ, ਆਹ ਚ ਦਰਾਜ ਚ ਪਈ ਆ, ਫਰਿੱਜ ਚ ਪਈ ਆ। ਸੀਜ਼ਨ ਵਿਆਹਾਂ ਦਾ, ਸਾਰੇ ਪਾਸੇ ਚਾਰ ਚੁਫੇਰੋਂ ਭਾਜੀ ਆਈ ਜਾਂਦੀ ਆ।
ਇਹ 'ਚ ਵੀ ਹੈ, ਇਹ 'ਚ ਤਾਂ ਥੋੜ੍ਹੀ ਰਹਿ ਗਈ। ਇਹ 'ਚ ਅਸੀਂ ਖਾਣ ਨੂੰ ਇੰਨਾ ਕੁ ਬਾਹਰੇ ਕੱਢ ਲੈਣੇ ਆ। ਆਪਣਾ ਤੜਕਾ ਕਰਿਆ ਹੋਇਆ ਵਾ। ਸਰਦਾਰ ਜੀ ਸਵੇਰ ਤੇ ਗੱਡੀ ਧੋਣ ਲੱਗੇ ਪਏ ਨੇਗੇ। ਅੱਜ ਲਾਲ ਮਿਰਚ ਤਾਂ ਮੈਂ ਪਾਉਂਦੀ ਨਹੀਂ, ਅੱਜ ਹਰੀਆਂ ਮੈਨੂੰ ਖਾਸੀਆਂ ਸੁਖਮਨ ਤੋਂ ਮੰਗਾਈਆਂ ਸੀ, ਉਹਨੇ ਮੈਨੂੰ ਖਾਸੀਆਂ ਲਿਆਤੀਆਂ। ਲੂਣ ਮਿਰਚ ਬਸ ਦੋ ਚੀਜ਼ਾਂ ਹੀ ਪਾਵਾਂਗੇ। ਹਰੀ ਮਿਰਚ ਪਾਈ ਹੋਈ ਹੈ, ਜੀਰਾ ਪਹਿਲਾਂ ਪਾ ਲਿਆ ਸੀ ਤੜਕੇ 'ਚ। ਜੀਰਾ, ਲੂਣ, ਮਿਰਚ, ਹਲਦੀ, ਬਸ। ਆਪਾਂ ਹੋਰ ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੇ। ਤੇ ਗਾਜਰਾਂ ਆਪਾਂ ਘਰੋਂ ਪੱਟ ਲਈਆਂ ਸੀ, ਧੋ ਕੇ ਰੱਖ ਲਈਆਂ, ਚੀਰ ਕੇ ਧੋ ਕੇ ਰੱਖ ਲਈਆਂ ਨੇਗੀਆਂ। ਹੁੰਦਾ ਉੱਧਰ ਰੋਟਾਵੀਟਰ ਜਾਂ ਕੁਛ ਹੋਰ ਹਨਾ, ਪਰਾਂ ਕਰਕੇ ਉਹ ਇੱਕ ਕਣਕ ਬੀਜਣ ਵਾਲੀ ਕਿੱਦੇ ਦੀ ਖੜੀ ਕਿਸੇ ਨਾਲ ਸਾਂਝੀ ਆ, ਉਹ ਵਿਹੜੇ 'ਚ ਹੀ ਖੜਾ ਕੇ ਬਸ। ਜਦੋਂ ਸੈਂਤ ਦਾ ਕੰਮ ਹੋਰ ਹੀ ਹੁੰਦਾ ਹਨਾ। ਲੋ ਜੀ, ਆਪਾਂ ਸੁੱਕੀ ਸਬਜ਼ੀ ਨਹੀਂ ਬਣਾਉਂਦੇ, ਰਸ ਮਿਸੀ ਜਿਹੀ ਬਣਾਵਾਂਗੇ, ਰਸ ਮਿਸੀ ਜਿਹੀ ਬਣਾਵਾਂਗੇ, ਸੰਘਣੀ ਸੰਘਣੀ ਹਨਾ। ਤੇ ਇਹਨਾਂ ਮਸਾਲੇ ਨੂੰ ਪੱਕ ਜਾਣ ਦਿਓ। ਤੇ ਆਪਾਂ ਅੱਗੇ ਤੁਹਾਨੂੰ ਹੁਣ ਰੂਟਾਵੀਟਰ ਪਾ, ਜਿੱਥੇ ਰੂਟਾਵੀਟਰ ਹੈਗਾ ਉੱਥੇ ਰੂਟਾਵੀਟਰ ਉਰਾਂ ਕਰਕੇ ਫਿਰ ਮਗਰੋਂ ਮਸ਼ੀਨ ਲਾਉਣਗੇ ਕਣਕ ਬੀਜਣ ਵਾਲੀ, ਫਿਰ ਮਸ਼ੀਨ ਦੇ ਨਾਲ ਹੀ ਲਾਉਣਗੇ ਰੂਟਾਵੀਟਰ। ਰੂਟਾਵੀਟਰ ਪੱਟ ਕੇ ਪਾਉਣੇ ਆਂਗੇ। ਮੱਝਾਂ ਵੀ ਖੜੀਆਂ ਨੇਗੀਆਂ ਵਿਚਾਰੀਆਂ ਉਡੀਕ। ਲੋ ਜੀ, ਆਪਾਂ ਅਚਾਰ ਪੱਟ ਦਿਆਂਗੇ। ਉਹ ਤਾਂ ਉੱਧਰ ਹੀ ਪਤਾ ਨਹੀਂ ਕੀ ਕਰੀ ਜਾਂਦੇ ਨੇ। 3 ਵੱਜ ਗਏ ਟਾਈਮ। ਬੁੜੀਆਂ ਤੋਂ ਕਿੱਥੇ ਪੱਟਿਆ ਜਾਂਦਾ ਅਚਾਰ ਚੂਰ।
ਇਹ ਵੀ ਜ਼ੋਰ ਵਾਲਾ ਕੰਮ ਹੈਗਾ। ਗੁਰਮਨ, ਮੈਨੂੰ ਚਕਾਈ ਜਾਈਂ ਚਾਰ ਟੋਕਰੇ ਜਿਹੜੇ ਪਾਊਂ। 3 ਵੱਜ ਗਏ, 3:30 ਵਜੇ ਮੈਸਾਂ ਬੰਨ੍ਹੀਆਂ ਜਾਣਗੀਆਂ ਕਿਤੇ। ਆਉਂਦਾ ਤਾਂ ਨਹੀਂ, ਉਹ ਤਾਂ ਉੱਧਰ ਹੀ ਪਤਾ ਨਹੀਂ ਕੀ ਕਰੀ ਜਾਂਦਾ। ਸੰਦਾਂ ਦੀ ਅੱਜ ਸੈਂਤ ਆਈ ਹੈ। ਇੰਨਾ ਕੁ ਪੱਟ ਕੇ ਪਾਉਣੇ ਇਹਨੇ, ਫੇਰ ਪੱਟ ਲਾਂਗੇ, ਦਮ ਲੈ ਜੂਗਾ ਨਾ ਇਹ ਤਾਂ। ਨਹੀਂ, ਇਹਨਾਂ ਨੂੰ ਥੋੜੇ ਥੋੜੇ ਪਾ ਕੇ ਇੰਨੇ ਬੰਨ੍ਹ ਦੇਣੇ ਆਗੇ ਕੇਰਾਂ, ਆਥਣ ਦੇ ਫੇਰ ਪੱਟ ਕੇ ਪਾ ਲਾਂਗੇ। ਚਲੋ ਜੀ, ਹੁਣ ਗੁਰਮਨ ਮੈਨੂੰ ਚਾਰ ਚਕਾਉਂਦੀ ਹੈਗੀ, ਫੇਰ ਮਿਲਦੇ ਆਪਾਂ। ਲੋ ਜੀ, ਆਪਾਂ ਨੇ ਕੱਖ ਪਾ ਕੇ ਮੱਝਾਂ ਬੰਨੇ। ਸਰਦਾਰ ਜੀ ਹੁਣ ਪਹਿਲਾਂ ਸੰਦ ਧੋ ਕੇ ਸਾਂਭ ਕੇ ਹਟੇ ਨੇ, ਕੁਛ ਧੋ ਕੇ ਆਈ ਖੜੇ ਨੇਗੇ। ਤੇ ਮੈਂ ਹੁਣ ਮੱਝਾਂ ਬੰਨ੍ਹ ਕੇ ਆਈ ਆਂਗੀ, ਸਬਜ਼ੀ ਆਪਣੀ ਬਣ ਗਈ ਹੈਗੀ। ਤੇ ਆਪਾਂ ਲਾਉਣੇ ਆ ਮਲਿਆਈ। ਹੁਣ ਬਹੁਤ ਸਾਰੇ ਭੈਣਾਂ ਐ ਕਹਿਣਗੀਆਂ ਤੁਸੀਂ ਹੱਥ ਨਾਲ ਲਾਉਣੇ, ਹੱਥ ਆਪਾਂ ਹਨਾ ਸਾਫ਼ ਕਰਕੇ ਹੀ ਪਾਉਣੇ ਆ ਵਿੱਚ, ਚਮਚੇ ਨਾਲ ਮੈਥੋਂ ਵਧੀਆ ਨਹੀਂ ਲਹਿੰਦੀ ਹੈਗੀ ਮਲਾਈ। ਤੇ ਭਾਂਡੇ ਆਪਾਂ ਮਾਂਜਣੇ ਨੇ ਹਜੇ ਚਾਹ ਵਾਲੇ। ਮੈਂ ਕਿਹਾ ਚੱਲ ਮੈਂ ਦੁੱਧ ਵਾਲੇ ਭਾਂਡੇ ਵੀ ਵਿਹਲੇ ਕਰ ਲਾਂ ਹਨਾ, ਫਿਰ ਆਥਣੇ ਦੁੱਧ ਨੂੰ ਉਬਾਲਾ ਦੇਣਾ ਹੋਊਗਾ। ਜਿਹੜਾ ਇਹ ਰਾਤ ਵਾਲਾ ਦੁੱਧ ਹੈਗਾ, ਆਹ ਰਾਤ ਵਾਲਾ ਦੁੱਧ ਹੈਗਾ, ਆਹ ਰਾਤ ਰੱਖਿਆ ਸੀ, ਆਹ ਸਵੇਰੇ ਰੱਖਿਆ ਸੀ। ਜਿਹੜਾ ਕੱਲ੍ਹ ਵਾਲਾ ਦੁੱਧ ਸੀ ਉਹ ਅੱਜ ਵਰਤ ਲਿਆ। ਜਿਹੜਾ ਆਹ ਦੁੱਧ ਹੈ ਇਹ ਕੁਛ ਆਥਣੇ ਪੀ ਲਾਂਗੇ, ਕੁਛ ਤੜਕੇ ਚਾਹ ਚੂ ਕਰ ਲਾਂਗੇ, ਜਿਹੜਾ ਆਥਣੇ ਰੱਖਾਂਗੇ ਉਹ ਕੱਲ੍ਹ ਨੂੰ ਵਰਤ ਲਾਂਗੇ। ਇਸ ਤਰ੍ਹਾਂ ਕਰਦੇ ਹੁੰਦੇ, ਕਿਉਂਕਿ ਹੁਣ ਸਰਦੀਆਂ ਨੇ ਹਨਾ, ਸਰਦੀਆਂ ਕਰਕੇ ਦੁੱਧ ਖਰਾਬ ਨਹੀਂ ਹੁੰਦਾ। ਕੁਛ ਹਜੇ 2 ਕਿਲੋ ਦੁੱਧ ਫਰਿੱਜ 'ਚ ਪਿਆ ਹੈਗਾ। ਤੇ ਬਸਦੇ ਘਰਾਂ 'ਚ ਇਹ ਨਹੀਂ ਪਤਾ ਹਨਾ, ਚਾਰ ਬੰਦੇ ਕਿੱਧਰੋਂ ਆ ਜਾਣ, ਫਿਰ ਮੈਂ ਖੁੱਲ੍ਹਾ ਜਿਹਾ ਦੁੱਧ ਰੱਖ ਲੈਣੀ ਹੁੰਦੀ ਆ ਘਰੇ। ਤੇ ਜਿੱਦੇ ਬਾਹਲਾ ਪਿਆ ਹੋਵੇ ਉਹਦੇ ਫਿਰ ਮੈਂ ਨਹੀਂ ਵੀ ਰੱਖਦੀ। ਤੇ 2 ਕਿਲੋ ਵਾਲੀ ਹਜੇ ਕੇਨੀ ਪਈ ਆ ਇੱਕ, ਤੇ ਪਹਿਲਾਂ ਉਹ ਵਰਤ ਲਾਂਗੇ, ਆਥਣ ਉਹ ਪੀ ਲਾਂਗੇ, ਦਹੀਂ ਦੁਹੀਂ ਜਮਾ ਲਾਂਗੇ ਉਹਦੀ, ਤੇ ਆਹ ਕੱਲ੍ਹ ਨੂੰ ਵਰਤ ਲਾਂਗੇ।
ਇੱਕ ਸਾਡੇ ਐਂ ਆ ਪੰਗਾ ਵੀ ਚਾਹ ਜਿਹੜੀ ਆ ਉਹ ਉਬਾਲੇ ਹੋਏ ਦੁੱਧ ਦੀ ਪੀਂਦੇ ਨੇਗੇ, ਕੱਚੇ ਦੁੱਧ ਦੀ ਚਾਹ ਨਹੀਂ ਪੀਂਦੇ ਹੈਗੇ, ਕਹਿੰਦੇ ਉਹ ਚੋਂ ਕਚਿਆਣ ਆਉਂਦੀ ਹੈਗੀ। ਲਓ ਜੀ, ਆਪਾਂ ਆਹ ਕੇਨੀ ਦੇ ਵਿੱਚ ਕੱਢ ਲੈਣੇ, ਫਿਰ ਮੈਂ ਕੇਨੀਆਂ ਦੀਆਂ ਨਿਸ਼ਾਨੀਆਂ ਲਾ ਲੈਣੀਆਂ। ਜਿਹੜਾ ਬੇਹਾ ਦੁੱਧ ਆ, ਜਿਹੜਾ ਕੱਲ੍ਹ ਵਾਲਾ ਦੁੱਧ ਆ, ਪਹਿਲਾਂ ਉਹ ਵਰਤੂੰ, ਉਹ ਕੇਨੀ ਮੂਹਰੇ ਰੱਖ ਦੂੰ, ਆਹ ਮਗਰ ਰੱਖ ਦੂੰ, ਇਸ ਤਰ੍ਹਾਂ ਕਰਦੀ ਹੁੰਦੀ ਆਂਗੀ। ਹਾਂ, ਕੱਢ ਦੇਣੀ ਆ ਮੈਂ ਗੜਬੀ 'ਚ, ਜਿਹੜੀ ਹਜੇ ਕੇਨੀ ਪਈ ਉਹ ਆਥਣੇ ਤੱਤੀ ਕਰ ਲਾਂਗੇ। ਗੜਬੀ ਲਿਆਉਣੀ ਆ 1.5 ਕਿਲੋ ਵਾਲੀ, ਉਹ 'ਚ ਨਿਕਲ ਜੂਗਾ। ਹੁਣ ਧੋ ਧੋ ਕੇ ਮੈਂ ਹਜੇ ਭਾਂਡੇ ਪਹਿਲਾਂ ਮਾਂਜ ਤੇ ਕੁਛ ਕੁਛ, ਹੁਣ ਚਾਹ ਚੂਹ ਜੀ ਵਾਧੂ ਪਈ ਸੀ, ਉਹ ਪਾ ਕੇ ਆਈ ਆਂਗੀ। ਮੈਂ ਕਿਹਾ ਸਾਰੇ ਭਾਂਡੇ ਵਿਹਲੇ ਕਰ ਲਾਂ, ਮਾਂਜ ਲਾਂ ਹਨਾ, ਤੇ ਫਿਰ ਮੱਝਾਂ ਕੰਨੀ ਜਾਊਂਗੀ ਦੁਬਾਰੇ, ਕੇਰਾਂ ਤੇ ਜਾ ਆਈ, ਕਿਉਂਕਿ ਕੱਲ੍ਹ ਨਾ ਇਹ ਪਰਸੋਂ ਬਣਾਇਆ ਸੀ ਘਿਓ, ਹਨਾ, ਪਰਸੋਂ ਘਿਓ ਬਣਾਇਆ, ਕੱਲ੍ਹ ਸਾਰਾ ਦਿਨ ਐਂ ਲੰਘ ਗਿਆ ਨਿੱਕੇ ਮੋਟੇ ਕੰਮਾਂ 'ਚ, ਕਿਉਂਕਿ ਨਹੀਂ ਤਾਂ ਮੈਂ ਫਰਿੱਜ ਫਰੁੱਜ ਸਾਫ਼ ਕਰਿਆ ਕੱਲ੍ਹ। ਨਹੀਂ, ਹਜੇ ਜੱਗ 'ਚ ਵੀ ਪਿਆ ਦੁੱਧ, ਇੱਕ ਕੇਨੀ ਪਈ ਐ। ਸੁਖਮਨ ਆਥਣੇ ਤੇ ਫਿਰ ਥੋੜ੍ਹਾ ਰੱਖਾਂਗੇ ਦੁੱਧ, ਤੜਕੇ ਨਹੀਂ ਰੱਖਦੇ, ਆਥਣੇ ਆਥਣੇ ਰੱਖ ਲਾਂਗੇ, ਕਿਉਂਕਿ ਸਵੇਰ ਵੇਲੇ ਅਸੀਂ ਦੁੱਧ ਥਾਂ ਘੱਟ ਕਰ ਰੱਖਦੇ ਹਾਂ, ਆਥਣ ਵੇਲੇ ਵੱਧ ਰੱਖ ਲੈਣੇ ਆ। ਵੀ ਸਵੇਰ ਵੇਲੇ ਥੋੜ੍ਹੀ ਜਿਹੀ ਕੋਈ ਖਾਸਾ ਫਰਕ ਪੈ ਜਾਂਦਾ ਫੈਂਟ ਦਾ, ਫੈਂਟ ਵਾਧਾ ਵਧੀਆ ਆ ਜਾਂਦੀ ਹੈ ਸਵੇਰ ਵੇਲੇ। ਆਥਣੇ 9 ਜ਼ੀਰੋ ਆਉਂਦੀ ਹੈ, ਸਵੇਰ ਵੇਲੇ 10 ਜ਼ੀਰੋ ਆਉਂਦੀ ਹੈ, ਇੱਕ ਫੈਂਟ ਦਾ ਫਰਕ ਪੈ ਜਾਂਦਾ। ਫਿਰ ਅਸੀਂ ਪੀਣ ਵਾਲਾ ਦੁੱਧ ਆਥਣੇ ਵੱਧ ਰੱਖ ਲੈਣੇ ਨੇ ਸਾਰਾ, ਤੜਕੇ ਤਾਂ ਅਸੀਂ ਕਦੀ ਰੱਖਦੇ ਹਾਂ। ਅੱਜ ਮੈਂ ਊਂ ਹੀ ਰੱਖ ਲਿਆ ਤੜਕੇ, ਹੁਣ ਕੱਲ੍ਹ ਨੂੰ ਰੱਖਦੀ ਨਹੀਂ, ਬਹੁਤ ਪਿਆ ਫਰਿੱਜ 'ਚ ਦੁੱਧ, ਆਥਣੇ ਤਾਂ ਰੱਖੂੰਗੀ, ਤੜਕੇ ਨਹੀਂ ਰੱਖਦੀ। ਇਹ ਨਾ ਸਾਰੇ ਭਾਂਡੇ ਮੈਂ ਲੇਟੀ ਵਾਲੇ ਚ ਪਾ ਦੂੰ ਧੋ ਕੇ ਮੱਝਾਂ ਨੂੰ। ਹਜੇ ਲੇਟੀ ਚਾਰਨ ਵਾਲਾ ਪਿਆ, ਬੱਠਲ ਭਿਉਂਤਾ ਪਿਆ, ਉਹ ਮਸਾਂ ਮੁਕਾਈ ਮੋਟੀ ਜਿਹੀ। ਹੁਣ ਹੋਰ ਦਲਾਈ ਹੈ ਜਿਹੜੀ ਬਰੀਕ, ਉਹ ਮੈਂ ਗਰਮ ਪਾਣੀ 'ਚ ਭਿਉਂ ਦੇਣੀ ਹੁੰਦੀ ਆ 11 ਕੁ ਵਜੇ ਕੰਮ ਧੰਦਾ ਕਰਕੇ, ਫਿਰ ਉਹਨੂੰ ਭਿਉਂ ਕੇ ਹੁਣ ਪਾਣੀ ਵੇਲੇ ਧਰ ਆਊਂ ਮੂਹਰੇ। ਕਦੇ ਮੈਂ ਬੰਨ੍ਹਣ ਸਾਰ ਧਰ ਜਾਂਦੀ ਹਾਂ, ਕਦੇ ਪਾਣੀ ਪਿਆ ਕੇ ਧਰ ਦਿੰਦੀ ਹਾਂ, ਕਦੇ ਧਾਰਾਂ ਵੇਲੇ ਧਰ ਦਿੰਦੀ ਹਾਂ, ਬਹੁਤ ਯਾਦ ਆ ਜਾਂਦੀ ਹੈ ਹਨਾ, ਤੇ ਇਸ ਤਰ੍ਹਾਂ ਕਰਦੀ ਆਂਗੀ। ਛਿੱਟੇ ਜਿਹੇ ਵੱਜੇ, ਬੁਰੇ ਲੱਗਦੇ ਨੇ ਫਿਰ। ਤੇ ਪੋਚਾ ਫੇਰ ਦਾਂਗੀ ਹੁਣ ਤਾਂ। ਛਿੱਟੇ ਜਿਹੇ ਵੱਜੇ ਜਿਹੜੇ ਕਰਤੇ। ਹਜੇ ਉਹ ਲੱਡੂ ਡੱਬੇ 'ਚ ਪਾਉਣੇ ਨੇਗੇ ਜਿਹੜੇ ਉਹ ਹੁਣ ਦੇ ਕੇ ਗਏ ਨੇ ਵਿਆਹ ਵਾਲੇ। ਕੰਮ ਬਹੁਤ ਪਏ ਨੇ, ਧਨੀਆ ਤੋੜ ਕੱਟ ਕੇ ਪਾਉਣਾ, ਤੋੜ ਕੇ ਪਹਿਲਾਂ ਧਨੀਆ ਪਾਵਾਂਗਾ ਸਬਜ਼ੀ 'ਚ। ਆਪਾਂ ਗਾਜਰਾਂ ਅੱਜ ਫੇਰ ਮਾਂਜੂ ਇੰਨੇ ਭਾਂਡੇ ਹੋਰ ਫੇਰ ਹੋ ਗਈ। ਪਹਿਲਾਂ ਧਨੀਆ ਪਾਉਣਾ ਗਾਜਰਾਂ ਤੋੜ ਕੇ। ਲਾਤੀ ਮਿੱਟੀ ਚਾਰ ਤੋਂ। ਇਹ ਤਾਂ ਪਤਾ ਨਹੀਂ ਇੰਨਾ ਰੇਤਾ ਕਿੱਥੋਂ ਆਉਂਦਾ ਧਨੀਏ ਤੇ, ਬਹੁਤ ਜ਼ਿਆਦਾ ਆਉਂਦਾ। ਇਹ ਤਾਂ ਸੱਚ ਮੈਂ ਦੋ ਵਾਢਾਂ ਪਾ ਲਈਆਂ ਇੱਧਰ ਤਾਂ। ਆਹ ਬੂਟਿਆਂ ਤੇ ਵਾਢ ਨਹੀਂ ਪਈ ਜਮੀ ਵੀ। ਬਾਹਲਾ ਰੇਤਾ, ਇਹ ਕਿਹੜਾ ਹੁਣ ਐਂ ਨਿਕਲ ਜੂ, ਕਿੰਨਾ ਚਿਰ ਪਾਈਪ ਨਾਲ ਖੁੱਲੀ ਨਾਲ ਧੋਣਾ ਪਊ। ਆਹ ਮਿੱਟੀ ਜੇ ਵਾਧੂ ਆ, ਬੱਠਲਾਂ ਨਾਲ ਟੋਏ ਭਰਦਾ। ਵਾਧੂ ਆ? ਫਿਰ ਉਹ ਟੋਏ ਪਏ ਨੇ ਬੱਠਲਾਂ ਨਾਲ, ਉਹ ਭਰਾਂਗੇ। ਉਹ ਮੋਟੋ ਦਾ ਕਿੱਲਾ ਗਿੱਲਾ ਉੱਥੇ ਸੁੱਕਾ ਹੋ ਜੂਗਾ, ਉੱਥੇ ਭਰ ਦਾਂਗੇ। ਬਾਹਲਾ ਰੇਤਾ ਧਨੀਏ ਚ, ਕਿਰਚ ਕਿਰਚ ਕਰਦਾ। ਫਿਰ ਕਿਰਚ ਜੀ ਆਉਂਦੀ ਆ। ਭਾਂਡਾ ਲਿਆਉਣਾ ਸੀ ਹਨਾ, ਭਾਂਡਾ ਲਿਆਉਣਾ। ਭਾਂਡਾ ਲਿਆ ਕੇ ਫਿਰ ਖੁੱਲ੍ਹਾ ਜਿਹਾ ਉਹ ਸੁੱਕ ਜੇ ਜਾਂ ਝਾਰਨੀ ਜੀ। ਕੁਛ ਤਾਂ ਇੱਥੇ ਮਾਂਜੇ ਨਾਲ ਰੇਤਾ ਪੈਂਦਾ ਗਾ, ਮਾਂਜੇ ਨਾਲ ਰੇਤਾ ਪੈਂਦਾ ਗਾ। ਐਂ ਡਿੱਗੀ ਜਾਂਦੇ ਨੇ ਦਾਲ। ਅੱਜ ਮੈਂ ਚੁੰਨੀ ਕੱਢੀ ਆ, ਦਿਨੇ ਨਾ ਸ਼ਾਲ ਨਹੀਂ ਲੈਤਾ ਜਾਂਦਾ ਮੈਨੂੰ। ਅੱਜ ਉੱਥੇ ਗਾਜਰਾਂ ਚੀਰਦੇ ਨੂੰ ਗਰਮੀ ਆ ਗਈ, ਫਿਰ ਮੈਂ ਕੋਟੀ ਵੀ ਲਾਹਤੀ ਆਪਦੀ, ਜਾਕਟ ਜੀ ਪਾ ਲਈ ਤੀ ਮੈਂ। ਕੰਮ ਕਰਕੇ ਮੋਟੀ ਜਿਹੀ ਕੋਟੀ ਸਵੇਰ ਵੇਲੇ ਪਾਈ ਜਾਂਦੀ ਹੈ। ਮਸਾਂ ਰੇਤਾ ਨਿਕਲਦਾ ਏ ਧਨੀਏ ਧੁਨੀਆਂ ਚੋਂ, ਮਿਰਚ ਮੁਰਚਾਂ ਚੋਂ। ਕੁਛ ਤਾਂ ਮਾਂਜੇ ਨਾਲ ਪੈ ਜਾਂਦਾ। ਲੋ ਜੀ, ਆਪਾਂ ਲਾਹੁਣੇ ਤਾਰ ਤੋਂ ਕੱਪੜੇ। ਤੇ ਕੱਲ੍ਹ ਸਰਦਾਰ ਜੀ ਆਹ ਕੱਪੜੇ ਪਾ ਕੇ ਤੀ ਪੈਲਸ ਦੇ ਵਿੱਚ, ਇਹ ਕਰਨੇ ਨੇ ਪ੍ਰੈਸ। ਦੇਖਦੀ ਹਾਂ ਜੇ ਤਾਂ ਹੁਣ ਟਾਈਮ ਰਹਿ ਗਿਆ, ਹੁਣ ਕਰ ਦੂੰ, ਨਹੀਂ ਸਵੇਰੇ ਕਰ ਦੂੰਗੀ।
ਕੱਪੜੇ ਨੀ ਲੋਟ ਆਉਂਦੇ ਸਾਰਾ ਦਿਨ ਕੱਪੜੇ ਹਨਾ। ਆਹ ਪੱਗ ਦੀ ਤਹਿ ਮਾਰ ਕੇ ਉਰੋਂ ਇੱਥੇ ਹੀ ਧਰ ਕੇ ਭੁੱਲ ਗਈ। ਖੁੰਝੀ ਸੀ ਫਸੀ ਬਾਵਾ, ਖੁੰਝੀਆਂ ਬਾਹਲੀਆਂ ਖਰਾਬ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and ਕੱਪੜੇ ਲਾਹ ਕੇ ਤੇ ਆਪਾਂ ਤਾਰਾਂ ਤੋਂ ਸਾਂਭ ਕੇ ਆਪਾਂ ਜਾਂਦੇ ਆਂਗੇ ਮੱਝਾਂ ਵੱਲ, ਨਹੀਂ ਤਾਂ ਗੋਹਾ ਸਿੱਟਣ ਵਾਲਾ ਪਿਆ, ਨਹੀਂ ਪਾਣੀ ਪਿਲਾਉਣ ਵਾਲਾ ਪਿਆ ਗਾ। ਤੇ ਸਰਦਾਰ ਜੀ ਤਾਂ ਹੋਰ ਹੀ ਨਹੀਂ ਸੂਤੋਂ ਪੂਤੋਂ ਲੋਟ ਆਉਂਦੀ, ਆਪਾਂ ਆਪਣੇ ਕੰਮ ਕਰ ਦਿਆਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ, ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।